ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹਿ, Nanak ਥਿਰ ਹਰ ਭਗਤੀ ਹੈ ਤਹ ਰਾਖੋ ਮਨ ਮਾਹੇ।
ਇਹ ਉਹ ਆਪਣੀ ਪ੍ਰੈਕਟੀਕਲ ਦੀ ਗੱਲ ਕਰ ਰਹੇ ਨੇ।
ਹੂੰ
ਕਹਿੰਦੇ ਅਸੀਂ ਆਪਣਾ ਬਣਾ ਕੇ ਸੰਸਾਰ 'ਚ ਦੇਖ ਲਿਆ,
ਹੂੰ
ਕੋਈ ਤਜਰਬਾ ਕੀਤਾ ਉਹਨਾਂ ਨੇ ਕਿਸੇ ਨੂੰ ਆਪਣਾ ਬਣਾ ਕੇ।
ਹੂੰ
ਵਿੱਚ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾ ਹੈ, ਕੋਈ ਨਹੀਂ ਕਿਸੇ ਦਾ।
ਹੂੰ
ਇਹ ਤਾਂ ਆਪਣੇ ਹੀ ਸੁਖ ਸਭ ਲਾਗੇ, ਕਿਆ ਦਾਰਾ ਕਿਆ ਮੀਤ,
ਹੂੰ
ਜਗਤ ਵਿੱਚ ਝੂਠੀ ਦੇਖੀ ਪ੍ਰੀਤ।
ਹੂੰ।
ਇਹਨਾਂ ਦਾ ਹੀ ਹੈ ਸ਼ਬਦ।
ਹਾਂਜੀ, ਇਹਨਾਂ ਦਾ ਸ਼ਬਦ ਹੈ।
ਉਹ ਇੱਥੇ ਕਹਿਤੀ, ਇੱਥੇ ਵੀ ਇਹ ਗੱਲ ਕਹਿਤੀ,
ਹੂੰ
ਇਹ ਤਾਂ ਆਪਣੇ ਸੁੱਖ ਵਾਸਤੇ ਨਹੀਂ ਲੱਗੇ ਹੋਏ ਦਾਰਾ ਔਰ ਮੀਤ,
ਹੂੰ
ਕੋ ਕਾਹੂ ਕੋ ਨਾ ਹੈ।
ਹੂੰ।
Nanak ਫਿਰ ਹਰ ਭਗਤ ਹੈ।
ਭਗਤੀ ਹੈ। ਹੂੰ
ਭਗਤੀ ਜੇ ਭਗਤ ਕਰ ਲਈਏ ਉਹ ਸਾਡੀ ਹੈ, ਉਹ ਨਹੀਂ ਜਾਂਦੀ ਕਿਤੇ।
ਹੂੰ ਹੂੰ
ਜੇ ਗਿਆਨ ਲੈ ਲਈਏ Gurmat ਦਾ, Gurmat ਨੂੰ ਧਾਰਨ ਕਰ ਲਈਏ, Gurmat ਸਮਝ ਲਈਏ, ਜਾਣ ਲਈਏ, ਅਪਣਾ ਲਈਏ, ਇਹ ਨਹੀਂ ਜਾਂਦੀ ਕਿਤੇ, ਫਿਰ ਹਰ ਭਗਤ ਹੈ। ਤੇ ਰੱਖੋ Guru ਮਾਹੇ। ਇਸ ਕਰਕੇ ਗੁਰ ਵਿੱਚ ਇਸੇ ਨੂੰ ਰੱਖੋ ਆਪਣੀ ਬਣਾ ਕੇ, ਇਹਨੂੰ ਆਪਣੀ ਮੰਨ ਕੇ ਚੱਲੋ, ਬਾਕੀ ਕੁਛ ਨਹੀਂ ਆਪਣਾ।
ਹੂੰ। ਠੀਕ ਹੈ।